ਮੇਰੀ ਗੱਲ ਸੁਣੋ ਸਾਰੇ ਬੱਚੇ, ਤੁਹਾਨੂੰ 15 ਮਿੰਟ ਮਿਲਣੇ ਆ, ਠੀਕ ਆ? 15 ਮਿੰਟ ਤਾਂ ਬਹੁਤ ਆ ਤੁਹਾਨੂੰ, ਹੈਨਾ? ਵਧੀਆ ਪੱਗ ਬੰਨ੍ਹਣੀ ਆ ਪੂਰੀ, ਠੀਕ ਆ ਸਾਰਿਆਂ ਨੇ? ਸ਼ੁਰੂ ਕਰੀਏ? ਕਿੰਨਾ ਟਾਈਮ ਹੋ ਗਿਆ ਦੇਖੀਂ ਵੀਰੇ ਮਾੜਾ ਜਿਹਾ। ਵੀਰੇ ਹਲੇ ਖੜ੍ਹ ਜਾਓ ਕੁਝ ਨਾ, ਬਾਹਲਾ ਬਾਹਲੀ ਕਾਹਲੀ ਨਾ ਕਰੋ। 37, ਹਾਂ। ਕਰੀਏ ਸ਼ੁਰੂ ਭਲਾ? ਚਲੋ ਵੀ, ਹੌਲੀ ਹੌਲੀ ਬੰਨ੍ਹੋ, ਪਿਆਰ ਨਾਲ ਚੰਗਾ, ਕਾਹਲੀ ਨਹੀਂ ਕਰਨੀ ਕਿਸੇ ਨੇ। 15 ਮਿੰਟ ਬਹੁਤ ਹੁੰਦੇ ਆ। ਹਾਂਜੀ। ਹਾਂ ਨਾ, ਬੜਾ ਵਧੀਆ ਜੀ। ਹਾਂ, ਮੈਂ ਪੁੱਛਿਆ ਪਹਿਲਾਂ, ਮੈਂ ਕਿਹਾ ਵੀ ਕਿਹੜਾ ਪਿੰਡ ਆ।
ਮੇਰੇ ਮਨ ਤਨ ਵੇਦਨ, ਮਨ ਤਨ ਵੇਦਨ, ਗੁਰ ਬਿਰਹੁ ਲਗਾ, ਮੈਂ ਬਿਨ ਗੁਰ ਦੇਖੇ ਨੀਂਦ ਨ ਆਵੇ, ਮੈਂ ਬਿਨ ਗੁਰ ਦੇਖੇ ਨੀਂਦ ਨ ਆਵੇ। ਮੇਰੇ ਮਨ ਤਨ ਵੇਦਨ, ਮਨ ਤਨ ਵੇਦਨ, ਗੁਰ ਬਿਰਹੁ ਲਗਾ, ਬਿਨ ਗੁਰ ਦੇਖੇ ਨੀਂਦ ਨ ਆਵੇ, ਬਿਨ ਗੁਰ ਦੇਖੇ ਨੀਂਦ। ਮਧਸੂਦਨ ਮੇਰੇ ਮਨ ਤਨ ਪ੍ਰਾਨਾ, ਮੈਂ ਹਰ ਬਿਨ ਦੂਜਾ ਅਵਰ ਨ ਜਾਣਾ। ਮਧਸੂਦਨ ਮੇਰੇ ਮਨ ਤਨ ਪ੍ਰਾਨਾ, ਹਰ ਬਿਨ ਦੂਜਾ। ਮੇਰਾ ਮਾਤ ਪਿਤਾ ਗੁਰ ਸਤਿਗੁਰ ਪੂਰਾ, ਅਰਜਨ ਮਿਲ ਕਮਲਾ ਜਗਤ ਸਹੀ। ਮਧਸੂਦਨ ਮੇਰੇ ਮਨ ਤਨ ਪ੍ਰਾਨਾ, ਹਰ ਬਿਨ ਦੂਜਾ ਅਵਰ ਨ ਜਾਣਾ। ਕੋਈ ਸੱਜਣਾ ਸੰਗ ਮਿਲੈ ਵਡ ਭਾਗੀ, ਮੈਂ ਹਰ ਪ੍ਰਭ ਪਿਆਰਾ ਰਸੈ। ਮੇਰੇ ਮਨ ਤਨ ਵੇਦਨ, ਮਨ ਤਨ ਵੇਦਨ, ਗੁਰ ਬਿਰਹੁ ਲਗਾ, ਮੈਂ ਬਿਨ ਗੁਰ ਦੇਖੇ ਨੀਂਦ, ਬਿਨ ਗੁਰ ਦੇਖੇ ਨੀਂਦ। ਮੇਰੇ ਮਨ ਤਨ ਵੇਦਨ, ਮਨ ਤਨ ਵੇਦਨ, ਗੁਰ ਬਿਰਹੁ ਲਗਾ, ਬਿਨ ਗੁਰ ਦੇਖੇ ਨੀਂਦ, ਬਿਨ ਗੁਰ ਦੇਖੇ, ਮੈਂ ਬਿਨ ਗੁਰ ਦੇਖੇ ਨੀਂਦ ਨ ਆਵੇ। ਸੋ ਜਨ ਜਮ ਕੀ ਵਾਟ ਨ ਪਾਈਐ, ਦਿਨਸ ਰੈਨ ਹਰ ਕੀਰਤਨ ਗਾਈਐ, ਦਿਨਸ ਰੈਨ ਹਰ ਕੀਰਤਨ ਗਾਈਐ। ਸੋ ਜਨ ਜਮ ਕੀ, ਸੋ ਜਨ ਜਮ ਕੀ ਵਾਟ ਨ ਪਾਈਐ, ਦਿਨਸ ਰੈਨ ਕੀਰਤਨ ਗਾਈਐ, ਦਿਨਸ ਰੈਨ ਹਰ ਕੀਰਤਨ ਗਾਈਐ। ਸੋ ਜਨ ਜਮ ਕੀ, ਸੋ ਜਨ ਜਮ ਕੀ ਵਾਟ ਨ ਪਾਈਐ, ਦਿਨਸ ਰੈਨ ਹਰ ਕੀਰਤਨ ਗਾਈਐ, ਦਿਨਸ ਰੈਨ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ, ਦਿਨਸ ਰੈਨ ਹਰ ਕੀਰਤਨ ਗਾਈਐ, ਦਿਨਸ ਰੈਨ ਹਰ ਕੀਰਤਨ ਗਾਈਐ। ਸੋ ਜਨ ਜਮ ਕੀ, ਸੋ ਜਨ ਜਮ ਕੀ ਵਾਟ ਨ ਪਾਈਐ, ਦਿਨਸ ਰੈਨ ਹਰ ਕੀਰਤਨ ਗਾਏ। ਦਿਨਸ ਰੈਨ ਹਰ ਕੀਰਤਨ ਗਾਏ। ਸੋ ਜਨ ਜਮ ਕੀ, ਸੋ ਜਨ ਜਮ।
ਇਹਨਾਂ ਬੱਚਿਆਂ ਦਾ ਗਰੁੱਪ ਏਜ ਹੈਗਾ 11, 12, 13 ਸਾਲ, ਨਾ 11 12 ਵਾਲੇ, 12 13 ਵਾਲੇ, ਹਨਾ? ਤੇ ਇਹਨਾਂ ਦੇ ਵਿੱਚੋਂ ਹੁਣ ਆਪਾਂ ਚੁਣਨੇ ਜਿਨ੍ਹਾਂ ਨੇ ਵਧੀਆ ਦਸਤਾਰ ਸਜਾਈ ਆ, ਤੇ ਬਾਬਾ ਜੀ ਚੁਣਨਗੇ ਇਹਨਾਂ ਨੂੰ। ਆਜੋ ਬਾਬਾ ਜੀ, ਮਾਰੋ ਨਿਗਾਹ ਕਰ ਮਾੜੀ, ਮਾਰੋ ਨਿਗਾਹ ਬਾਬਾ ਜੀ। ਦੇਖੋ ਵੀਰੇ, ਦੇਖੋ ਕਿਹੜੇ ਨੇ ਸਤਿਕਾਰਯੋਗ ਬੱਚੇ ਨੇ ਵਧੀਆ ਦਸਤਾਰ ਸਜਾਈ ਆ।
ਜਾ ਕੇ ਕੱਢ ਦੇ ਉਹਨੂੰ।
ਜਗਵੀਰ ਸਿੰਘ, ਆਜੋ ਜੀ, ਤੇ ਸਾਈਡ ਤੇ ਆਜੋ। ਤਾੜੀਆਂ ਮਾਰੋ ਵੀਰੇ, ਬਹੁਤ ਵਧੀਆ। ਦੂਜੇ ਨੰਬਰ ਤੇ ਕੌਣ ਆ ਜੀ? ਬਲਰਾਜ ਸਿੰਘ, ਤਾੜੀਆਂ ਮਾਰੋ ਵੀਰੇ। ਤੀਜੇ ਨੰਬਰ ਤੇ ਜੀ, ਤੇਰਾ ਨਾਂ ਕੀ ਵੀਰੇ? ਹੈ ਜਗਦੀਪ ਸਿੰਘ, ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਨੇ। ਚਲੋ ਇਹਨਾਂ ਬੱਚਿਆਂ ਨੂੰ ਵੀਰੇ ਸਨਮਾਨਿਤ ਕਰੋ। ਐਂ ਕਰੋ, ਉਹ ਇੱਧਰ ਨੂੰ ਹੋਈ ਬੱਚੇ ਨੂੰ ਹੋ ਮਾੜਾ ਜਿਹਾ। ਹਾਂਜੀ, ਪਹਿਲੇ ਬੱਚੇ ਨੂੰ, ਪਹਿਲੇ ਨੰਬਰ ਤੇ ਆਉਣ ਵਾਲੇ ਬੱਚੇ ਨੂੰ ਸਨਮਾਨਿਤ ਕਰਨਗੇ ਬਾਬਾ ਜੀ। ਚਲੋ ਵੀਰੇ, ਬੱਬੂ ਜੀ। ਹਾਂਜੀ ਹਾਂ, ਬੋਲੇ ਸੋ ਨਿਹਾਲ। ਬਹੁਤ ਬਹੁਤ ਵਧਾਈਆਂ ਜਗਵੀਰ ਸਿੰਘ ਜੀ ਨੂੰ। ਤੇ ਦੂਜੇ ਨੰਬਰ ਤੇ ਬਲਰਾਜ ਸਿੰਘ ਜੀ, ਪ੍ਰਧਾਨ ਸਾਹਿਬ ਜੀ ਸਨਮਾਨਿਤ ਕਰਨਗੇ ਜੀ ਬਲਰਾਜ ਸਿੰਘ ਨੂੰ। ਬੋਲੇ ਸੋ ਨਿਹਾਲ। ਬਹੁਤ ਵਧੀਆ ਜੀ। ਤੀਜੇ ਨੰਬਰ ਤੇ ਜਗਦੀਪ ਸਿੰਘ ਜੀ, ਜਗਦੀਪ ਸਿੰਘ ਨੂੰ ਸਨਮਾਨਿਤ ਕਰਨਗੇ ਬਾਬਾ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂਜੀ, ਜਿਹੜੇ ਬਾਕੀ ਬੱਚੇ ਜਿਨ੍ਹਾਂ ਨੇ ਹਿੱਸਾ ਲਿਆ ਸੀ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਵੇਗਾ। ਉਹਨਾਂ ਨੂੰ ਸਨਮਾਨਿਤ ਕਰੋ ਜੀ। ਦੋ ਬੱਚੇ ਉੱਧਰ ਨੇ ਜੀ, ਦੋ ਬੱਚੇ ਇੱਧਰ ਨੇ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬੇਨਤੀ ਆ ਪ੍ਰਬੰਧਕਾਂ ਨੂੰ, ਵੀਰੇ ਦੇਖੋ ਇੱਧਰ ਯਾਰ, ਬੱਚਿਆਂ ਨੂੰ ਕੱਢੋ ਇਹਨਾਂ ਚੋਂ ਵਿੱਚੋਂ, 10 ਸਾਲ ਤੇ 11 ਸਾਲ ਦੀ ਉਮਰ ਦੇ ਵਿੱਚੋਂ ਕੱਢੋ, ਇਹਨਾਂ ਦੇ ਵਿੱਚੋਂ ਸਿਲੈਕਟ ਕਰੋ। ਦੇਖੋ ਵੀਰੇ ਧਿਆਨ ਨਾਲ। ਸਿੱਧੂ ਸਾਹਿਬ।
ਬੱਚੇ ਦਾ ਨਾਂ ਕੀ ਆ?
ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ, ਹਾਂਜੀ। ਦਿਲਰਾਜ ਸਿੰਘ।
ਜਸਪਾਲ ਸਿੰਘ।
ਜਸਪਾਲ ਸਿੰਘ ਹਲਵਾਰਾ, ਵੈਰੀ ਗੁੱਡ ਜੀ।
ਸੁਖਪ੍ਰੀਤ ਸਿੰਘ।
Pandori, very good. Pandori, very good. ਹਾਂਜੀ, ਦੇਖ ਲਏ। ਹਾਂਜੀ, ਦੱਸੋ, ਪਹਿਲੇ ਤੇ ਕੌਣ ਆ ਜੀ? ਕੀ ਹੈ ਨਾਮ ਵੀਰੇ ਤੇਰਾ? ਅਰਸ਼ਦੀਪ ਸਿੰਘ। ਚਲੋ ਬਾਬਾ ਜੀ, ਕਰੋ ਸਨਮਾਨ। ਬੋਲੇ ਸੋ ਨਿਹਾਲ। ਹਾਂਜੀ, ਸਨਮਾਨਿਤ ਕਰੋ ਜੀ। ਬਹੁਤ ਬਹੁਤ ਧੰਨਵਾਦ ਜੀ। ਤਾੜੀਆਂ ਮਾਰੋ ਸਾਰੇ ਨੇ, ਜ਼ੋਰ ਨਾਲ ਤਾੜੀਆਂ ਮੇਰੇ ਕੋਲ, ਜ਼ੋਰ ਨਾਲ। ਦੂਜੇ ਨੰਬਰ ਤੇ ਕੌਣ ਆ ਵੀਰੇ? ਹੈ ਜੀ, ਹਰੀ ਪੱਗ ਵਾਲਾ ਜੀ। ਕੀ ਨਾਂ ਸੀ ਵੀਰੇ ਤੇਰਾ? ਦਿਲਰਾਜ ਸਿੰਘ। ਬੋਲੇ ਸੋ ਨਿਹਾਲ। ਬਹੁਤ ਵਧੀਆ ਜੀ, ਧੰਨਵਾਦ। ਤੀਜੇ ਨੰਬਰ ਤੇ ਨਾਮ ਕੀ ਸੀ? ਗੁਰਵਿੰਦਰ ਸਿੰਘ। ਤੀਜੇ ਨੰਬਰ ਤੇ ਇਨਾਮ ਦੋ ਵੀ। ਕਿੱਥੇ ਆ ਬੱਬੂ? ਹਾਂ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ। ਆਹ ਚਾਹ ਬੱਚੇ ਰਹਿ ਗਏ ਨਾ ਜਿਹੜੇ ਸਨਮਾਨਿਤ ਕਰਨੇ। ਕਰੋ, ਕਰੋ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਨਿੱਕੀਆਂ ਉਮਰਾਂ ਦੇ ਦੋ ਬੱਚਿਆਂ ਨੇ ਵੀ ਹਿੱਸਾ ਲਿਆ ਸੀ, ਇਹਨਾਂ ਨੂੰ ਵੀ ਸਨਮਾਨਿਤ ਕਰਨਗੇ ਪ੍ਰਬੰਧਕ ਸਾਡੇ। ਇਹਨਾਂ ਨੂੰ ਇਨਾਮ ਦੇਣਗੇ ਵਿਸ਼ੇਸ਼ ਤੌਰ ਤੇ, ਕਿਉਂਕਿ ਉਮਰਾਂ ਬਹੁਤ ਛੋਟੀਆਂ ਨੇ ਇਹਨਾਂ ਦੀਆਂ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਬਹੁਤ ਵਧੀਆ ਜੀ, ਧੰਨਵਾਦ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇਹ ਹੈਗੇ, ਉਮਰ ਕਿੰਨੀ ਤੁਹਾਡੀ? 13 ਸਾਲ ਵਾਲੇ ਗਰੁੱਪ ਆ ਜੀ ਇਹ। 13 ਸਾਲ ਵਾਲੇ ਗਰੁੱਪ ਦੇ ਵਿੱਚੋਂ ਆ ਤਿੰਨ ਬੱਚੇ ਨੇ, ਤਿੰਨਾਂ ਬੱਚਿਆਂ ਦੇ ਵਿੱਚੋਂ ਸਿਲੈਕਟ ਕਰਨਗੇ ਹੁਣ ਸਾਡੇ ਪ੍ਰਬੰਧਕ ਸਾਹਿਬ। ਤੁਸੀਂ ਮਗਰ ਚਲੋ, ਇੱਥੇ ਨਾ ਖੜੋ, ਚਲੋ ਉੱਧਰ, ਉੱਧਰ ਚਲੋ। ਇੱਕ ਇੱਧਰ ਫੜਾਓ ਮੈਡਲ।
ਵਿੱਚ ਕਾਹਤੋਂ ਬੋਲੀ ਜਾਂਦਾ?
ਨਾ ਨਾ, ਕੋਈ ਨਾ। ਹਾਂ, ਪ੍ਰਬੰਧਕ ਹੈ ਇਹ।
ਇਹ ਤਾਂ ਦੂਜੀ
ਪ੍ਰਧਾਨ ਸਾਹਿਬ, ਤੁਸੀਂ ਉੱਧਰ ਚਲੋ। ਪ੍ਰਧਾਨ ਸਾਹਿਬ ਮਗਰ ਕਿਵੇਂ ਰਹਿ ਜਾਣਗੇ? ਆ ਜਾਂਦੇ ਪ੍ਰਧਾਨ ਸਾਹਿਬ ਸਾਡੇ। ਹਾਂਜੀ, ਕਰੀਏ ਸਭ। ਓਏ, ਪਹਿਲੇ ਕੱਢਤੀ, ਸਿਲੈਕਸ਼ਨ ਕਰਤੀ?
ਪਹਿਲਾਂ ਵੀਰੇ ਆ ਦੇਖ। ਹਾਂ, ਇੱਧਰੋਂ ਦੇਖੂੰਗਾ।
ਹਾਂਜੀ, ਪਹਿਲੇ ਨੰਬਰ ਤੇ ਹੈਗੇ ਜੀ ਆਪਣੇ ਹਰਕੀਰਤ ਸਿੰਘ ਜੀ, ਸਨਮਾਨਿਤ ਕਰੋ ਜੀ ਇਹਨਾਂ ਨੂੰ ਪਹਿਲੇ ਨੰਬਰ ਤੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦੂਜੇ ਤੇ ਹੈਗੇ ਨੇ ਆਪਣੇ ਜਤਰਨਦੀਪ ਸਿੰਘ, ਸਨਮਾਨਿਤ ਕਰੋ ਜੀ ਦੂਜੇ ਤੇ ਜੀ, ਬਾਬਾ ਜੀ ਦੂਜੇ ਤੇ। ਹਾਂਜੀ, ਹਾਂਜੀ। ਬੋਲੇ ਸੋ ਨਿਹਾਲ। ਤੀਜੇ ਤੇ ਹੈਗੇ ਨੇ ਜੀ ਆਪਣੇ ਨਵਦੀਪ ਸਿੰਘ ਜੀ, ਸਨਮਾਨਿਤ ਕਰੋ ਜੀ ਇਹਨਾਂ ਨੂੰ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਪ੍ਰਧਾਨ ਸਾਹਿਬ ਦਾ, ਗੁਰੂ ਘਰ ਦੇ ਪ੍ਰਧਾਨ ਸਾਹਿਬ, ਧੰਨਵਾਦ ਤੁਹਾਡਾ ਜੀ। ਤੇ ਤੁਹਾਡਾ ਵੀ ਧੰਨਵਾਦ ਜੀ ਸੇਵਾਦਾਰ ਜੀ, ਤੇ ਬਾਬਾ ਜੀ ਦਾ ਵੀ ਧੰਨਵਾਦ ਜੀ, ਪ੍ਰਧਾਨ ਸਾਹਿਬ ਦਾ ਵੀ ਧੰਨਵਾਦ, ਆਪਣੇ ਕਲੱਬ ਦੇ ਪ੍ਰਧਾਨ ਸਾਹਿਬ ਦਾ ਵੀ ਧੰਨਵਾਦ। ਤੇ ਸਾਡੇ ਸਤਿਕਾਰਯੋਗ ਸੇਵਾਦਾਰ ਬੱਬੂ ਸਿੰਘ ਜੀ, ਗਾਹਾਂ ਤੋਂ ਇਹਨਾਂ ਨੂੰ ਵੀ ਸਜਾਉਣੀ ਹੈ ਪੱਗ, ਚੰਗਾ ਦਸਤਾਰ ਆਪਾਂ ਸਜਾਉਣੀ, ਠੀਕ ਹੈ, ਓਕੇ। ਚਲੋ ਜੀ, ਆਪਾਂ ਅਗਲਾ ਗਰੁੱਪ ਲੈ ਕੇ ਆਓ ਹੁਣ। ਹਾਂ, ਵਿੱਚ ਇੱਕ ਦੋ ਬੱਚੇ ਨੇ ਟਾਈਮ ਵੱਧ ਲੈ ਗਏ ਨਾ, ਉਹ ਫਿਰ ਉਹਨਾਂ ਨੂੰ ਤੁਸੀਂ ਆਪ ਹਿਸਾਬ ਨਾਲ ਦੇਖ ਲਿਓ, ਤੁਹਾਡੀ ਮਰਜ਼ੀ ਹੈ, ਜਿਵੇਂ ਮਰਜ਼ੀ ਪ੍ਰਬੰਧ ਦੇਖਣਗੇ, ਆਪਾਂ ਤਾਂ ਕੁਛ ਨਹੀਂ ਕਹਿੰਦੇ ਭਾਈ। ਹਾਂ ਵੀ, ਪਹਿਲਾਂ ਕਿਹਨੂੰ ਦਿੰਦੇ ਤੁਸੀਂ?
ਬਸ ਠੀਕ ਆ, ਪਹਿਲਾ ਸੁਖਵੀਰ ਆ।
ਪਹਿਲਾ ਸੁਖਵੀਰ ਆ।
ਦੂਜਾ ਪਰਮਿੰਦਰ ਆ।
ਦੂਜਾ ਪਰਮਿੰਦਰ ਆ।
ਤੀਜਾ ਕਮਲ।
ਤੀਜਾ ਕਮਲ ਆ।
ਠੀਕ ਹੈ ਜੀ।
ਮਨਜ਼ੂਰ ਆ ਸਾਰਿਆਂ ਨੂੰ ਬਈ? ਕੋਈ ਰੌਲਾ ਨਹੀਂ, ਕੋਈ ਹੋਣੀ ਹੈ ਨਾ, ਠੀਕ ਆ। ਆਪਾਂ ਕੋਈ ਨਾ ਮਹੀਨੇ ਮਹੀਨੇ ਬਾਅਦ ਹੀ ਕਰਾਈ ਜਾਵਾਂਗੇ ਮੁਕਾਬਲੇ, ਪਰ ਐਂ ਵੀ ਟਾਈਮ ਪੂਰਾ ਉਹ ਕਰਿਆ ਕਰੋ, ਚੰਗਾ। ਟਾਈਮ ਤੋਂ ਨਾ, ਹਾਂ, ਟਾਈਮ ਤੋਂ ਨਾ ਵਧਿਆ ਕਰੋ, ਜਿਹੜਾ ਟਾਈਮ ਦੇਤਾ ਬਸ ਦੇਤਾ, ਠੀਕ ਹੈ ਨਾ? ਹਾਂ ਹਾਂ, ਟਾਈਮ ਦੇਖੋ ਯਾਰ ਬਈ, ਟਾਈਮ ਦਿੱਤਾ ਸਾਰਾ, ਜਿਹਨੇ ਟਾਈਮ ਤੇ, ਇਹਨੇ ਮੁੰਡੇ ਨੇ ਟਾਈਮ ਤੇ ਬੰਨ੍ਹ ਲਈ, ਠੀਕ ਹੈ ਜੀ। ਇਹ ਥੋੜ੍ਹੇ ਲੇਟ ਹੋ ਗਏ ਤੇ ਉਹ ਆਪਾਂ ਫਿਰ ਸਾਰਾ ਤੁਸੀਂ ਦੇਖ ਲਿਆ ਪ੍ਰਬੰਧਕਾਂ ਨੇ ਕੀ ਹਿਸਾਬ ਕਿਤਾਬ ਹੈ ਨਾ। ਤੇ ਪਹਿਲੇ ਨੰਬਰ ਤੇ ਆਪਣਾ ਸੁਖਵੀਰ ਬਾਬਾ ਜੀ, ਚਲੋ ਸੁਖਵੀਰ, ਬੋਲੇ ਸੋ ਨਿਹਾਲ। ਦੂਜੇ ਨੰਬਰ ਤੇ ਪਰਮਿੰਦਰ ਸਿੰਘ, ਬੋਲੇ ਸੋ ਨਿਹਾਲ। ਤੀਜੇ ਨੰਬਰ ਤੇ ਕਮਲਦੀਪ ਸਿੰਘ, ਬੋਲੇ ਸੋ ਨਿਹਾਲ। ਸਨਮਾਨਿਤ ਕਰੋ ਜੀ ਬੱਚੇ ਜਿਹੜੇ ਰਹਿੰਦੇ, ਬੋਲੇ ਸੋ ਨਿਹਾਲ। ਇਹਨੂੰ ਮਿਲ ਗਿਆ ਜੀ? ਓਕੇ, ਬਹੁਤ ਬਹੁਤ ਧੰਨਵਾਦ ਜੀ। ਹਾਂ, ਹੈ ਜੀ, ਇੱਧਰ ਸੇਵਾਦਾਰ ਨੂੰ ਵੀ ਪਾਓ ਜੀ, ਇੱਧਰ ਵੀ ਪਾਓ, ਇੱਧਰ ਨੂੰ ਪਾਓ, ਪਿੱਛੇ ਪਿੱਛੇ, ਹਾਂ, ਪਾਓ ਪਾਓ। ਬੋਲੇ ਸੋ ਨਿਹਾਲ। ਆ ਬੱਬੂ ਜੀ ਨੂੰ ਪਾਓ, ਬੱਬੂ ਸੇਵਾਦਾਰ ਨੂੰ। ਬੱਬੂ, ਚਲੋ ਬਾਬਾ ਜੀ ਨੂੰ ਵੀ ਪਾਓ। ਬਾਬਾ ਜੀ, ਆ ਬੱਬੂ ਜੀ ਨੂੰ ਪਾਓ ਪਹਿਲਾਂ। ਬੋਲੇ ਸੋ ਨਿਹਾਲ। ਅੱਗੇ ਤੋਂ ਰੁਮਾਲ ਬੰਨ੍ਹ ਕੇ ਨਹੀਂ ਆਉਣਾ ਚੰਗਾ, ਚਾਹੇ ਪਰਨਾ ਬੰਨ੍ਹ ਕੇ ਆਉਣਾ ਗੁਰੂ ਘਰ, ਠੀਕ ਆ। ਬਾਬਾ ਜੀ ਨੂੰ ਪਾਇਓ, ਬਾਬਾ ਜੀ, ਪ੍ਰਧਾਨ ਜੀ। ਬੋਲੇ ਸੋ ਨਿਹਾਲ। ਪ੍ਰਧਾਨ ਸਾਹਿਬ ਨੂੰ, ਪ੍ਰਧਾਨ ਸਾਹਿਬ ਨੂੰ ਪਤਾ, ਕੋਈ ਨਾ, ਕੋਈ ਨਾ। ਪ੍ਰਧਾਨ ਸਾਹਿਬ ਰਹਿ ਗਏ, ਮੈਨੂੰ ਜ਼ਰੂਰੀ ਆ। ਕਲੱਬ ਦੇ ਪ੍ਰਧਾਨ ਸਾਹਿਬ। ਹਾਂ ਹਾਂ, ਇੱਧਰ ਹੀ ਪਾਓ, ਕੋਈ ਨਾ, ਪ੍ਰਧਾਨ ਸਾਹਿਬ ਨੂੰ ਵੀ ਪਾਓ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਰਹਿ ਤਾਂ ਨਹੀਂ ਗਿਆ ਵੀਰ? ਚਲੋ ਗਰੁੱਪ ਫੋਟੋ ਖਿੱਚੋ, ਚਲੋ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।